ਕਹਿਣਾ ਚਾਹੁੰਦਾ ਕਿ ਮੈਨੂੰ
ਇਹੋ ਜਿਹੀ ਹਾਲਤ ਦੇ ਵਿੱਚ ਸੀਪੀ ਆਫਿਸ ਪਹੁੰਚੇ ਹੋ ਤੇ ਲੱਗਦਾ ਨਹੀਂ ਕਿ ਦਾਖਲ ਹੋਣਾ ਚਾਹੀਦਾ ਸੀ ਤੁਹਾਨੂੰ, ਤਾਂ ਹਜੇ ਫਸਟ ਏਡ ਦੀ ਲੋੜ ਹੈ?
ਸਰ, ਮੈਂ ਦਾਖਲ ਹੀ ਸੀਗਾ। ਹੁਣ ਇੱਥੇ ਜੋ ਸੁਣਵਾਈ ਨਹੀਂ ਕਰਦੇ, ਬੰਦਾ ਭੱਜਦਾ ਕੁਛ ਤਾਂ ਕਰੂਗਾ ਜੀ, ਮੈਂ ਤਾਂ ਕਰੂੰਗਾ ਹੀ ਆ ਕੇ। ਇੱਥੇ ਕੋਈ ਇਨਸਾਫ ਦੀ, ਜਿਹੜਾ ਪੁਲਿਸ ਦਾ ਇੰਚਾਰਜ ਹੀ ਕਹਿ ਰਿਹਾ ਮੇਰਾ ਬਾਪੂ ਹੈ, ਉਹ ਇਦਾਂ ਦਾ ਕੰਮ ਨਹੀਂ ਕਰ ਸਕਦਾ, ਉਹ ਕੋਈ ਸ਼ਰਾਬ ਨਹੀਂ ਪੀਂਦਾ। ਭਲਾ ਤੁਸੀਂ ਕ੍ਰਿਮੀਨਲ ਨੂੰ ਬਾਪੂ ਕਦੋਂ ਤੋਂ ਬਣਾ ਲਿਆ? 4 ਤਰੀਕ ਨੂੰ ਸ਼ਾਮ ਨੂੰ 8:30 ਵਜੇ ਮੇਰੇ ਦੋਸਤ ਦੇ ਭਾਣਜੇ ਦੇ ਉੱਤੇ ਰੋਡ ਦਾ ਹਮਲਾ ਕੀਤਾ।
ਤੁਹਾਡੇ ਕੋਲ ਰਿਕਾਰਡਿੰਗ ਹੈ?
ਮੇਰੇ ਕੋਲ ਰਿਕਾਰਡਿੰਗ, ਮੈਂ ਪ੍ਰੋਪਰ ਇਹ ਰਿਕਾਰਡਿੰਗ ਜੀ ਕਮਿਸ਼ਨਰ ਸਾਹਿਬ ਨੂੰ।
ਬਿਨਾਂ ਐਮਐਲਆਰ ਤੋਂ ਉਹਨਾਂ ਨੇ ਕਹਿਤਾ ਸੱਟਾਂ ਹੈ ਨਹੀਂ?
ਸਰ, ਉਹਨਾਂ ਨੇ ਸੁਣਦੇ ਹੀ ਨਹੀਂ ਪਏ ਜੀ। ਪਰ ਦੋ ਤਿੰਨ ਜਦ ਦੀ ਸੱਟ ਲੱਗੀ ਇੱਦਾਂ ਹੀ ਕਰ ਰਿਹਾ ਸਰ, ਕੁਛ ਨਹੀਂ ਸੁਣਦਾ।
ਸਿਰ ਤੇ ਵੀ ਸੱਟਾਂ ਮਾਰੀਆਂ ਨਾ?
ਸਿਰ ਤੇ ਮਾਰੀਆਂ ਨੇ ਸਰ ਮੇਰੇ।
ਇਹੋ ਜਿਹੀ ਹਾਲਤ ਦੇ ਵਿੱਚ ਸੀਪੀ ਆਫਿਸ ਪਹੁੰਚੇ ਹੋ ਤੇ ਲੱਗਦਾ ਨਹੀਂ ਕਿ ਦਾਖਲ ਹੋਣਾ ਚਾਹੀਦਾ ਸੀ ਤੁਹਾਨੂੰ, ਤਾਂ ਹਜੇ ਫਸਟ ਏਡ ਦੀ ਲੋੜ ਹੈ?
ਸਰ, ਮੈਂ ਦਾਖਲ ਹੀ ਸੀਗਾ। ਹੁਣ ਇੱਥੇ ਜੋ ਸੁਣਵਾਈ ਨਹੀਂ ਕਰਦੇ, ਬੰਦਾ ਭੱਜਦਾ ਕੁਛ ਤਾਂ ਕਰੂਗਾ ਜੀ, ਮੈਂ ਤਾਂ ਕਰੂੰਗਾ ਹੀ ਆ ਕੇ। ਸੁਣਦੇ ਨਹੀਂ ਪਏ। ਇੱਥੇ ਕਿਰਪਾਨਾਂ ਵੱਜੀਆਂ ਹੋਈਆਂ, ਮੇਰੇ ਤੋਂ ਹਿੱਲਿਆ ਨਹੀਂ ਜਾ ਰਿਹਾ, ਇਹ ਚੱਕ ਕੇ ਲੈ ਕੇ ਆਏ ਨੇ।
ਕੋਈ ਨਹੀਂ, ਮਾਨ ਸਾਹਿਬ ਦੇਖਣਗੇ ਇਸ ਨੂੰ।
ਕੁਛ ਨਹੀਂ
ਉਮੀਦ ਹੈ ਇਨਸਾਫ ਦੀ?
ਇੱਥੇ ਕੋਈ ਇਨਸਾਫ ਦੀ, ਜਿਹੜਾ ਪੁਲਿਸ ਦਾ ਇੰਚਾਰਜ ਹੀ ਕਹਿ ਰਿਹਾ ਮੇਰਾ ਬਾਪੂ ਹੈ, ਉਹ ਇਦਾਂ ਦਾ ਕੰਮ ਨਹੀਂ ਕਰ ਸਕਦਾ, ਉਹ ਕੋਈ ਸ਼ਰਾਬ ਨਹੀਂ ਪੀਂਦਾ। ਭਲਾ ਤੁਸੀਂ ਕ੍ਰਿਮੀਨਲ ਨੂੰ ਬਾਪੂ ਕਦੋਂ ਤੋਂ ਬਣਾ ਲਿਆ ਜੀ? ਸਾਡੀ ਐਮਐਲਆਰ ਨਹੀਂ ਕੱਟੀ ਜਾ ਰਹੀ, ਐਮਐਲਆਰ ਕੱਟ ਕੇ ਉਹਨਾਂ ਨੇ ਇਹ ਨਹੀਂ ਲਿਆਂਦਾ ਮੈਡੀਕਲ।
ਠੀਕ ਹੈ।
ਕੀ ਕਰਾਂਗੇ ਅਸੀਂ?
ਠੀਕ ਹੈ ਸਰ, ਇਹਨਾਂ ਨੂੰ ਲੈ ਕੇ। ਕੀ ਨਾਮ ਹੈ?
ਮੇਰਾ ਨਾਮ ਜੀ ਆਸ਼ੀਸ਼ ਗੌਤਮ ਹੈ ਤੇ ਨਾਲ ਮੈਨੂੰ ਪਿਆਰ ਨਾਲ ਅਰਮਾਨ ਵੀ ਬੁਲਾਉਂਦੇ ਨੇ।
ਅੱਛਾ ਭਾਜੀ, ਸੀਪੀ ਆਫਿਸ ਪਹੁੰਚੇ ਹੋ, ਮਾਮਲਾ ਕੀ ਹੈ?
ਸਰ, ਮੈਂ 4 ਤਰੀਕ ਨੂੰ ਸ਼ਾਮ ਨੂੰ 8:30 ਵਜੇ ਮੇਰੇ ਦੋਸਤ ਦੇ ਭਾਣਜੇ ਦੇ ਉੱਤੇ ਰੋਡ ਦਾ ਹਮਲਾ ਕੀਤਾ। ਮੈਂ ਮੋਹਤਬਾਰ ਬੰਦੇ ਹੋਣ ਦੇ ਨਾਤੇ ਉੱਥੇ ਮੈਨੂੰ ਫੋਨ ਕੀਤਾ ਸੰਜੇ ਜੀ ਨੇ ਕਿ ਜਾਓ ਤੁਸੀਂ ਗੱਲਬਾਤ ਪਤਾ ਕਰੋ। ਮੈਂ ਆਦਿਵੰਸ਼ੀ ਵੀਰ ਸੈਨਾ ਐਸਸੀ ਐਸਟੀ ਵੈਲਫੇਅਰ ਦਾ ਜੀ ਚੀਫ ਜਨਰਲ ਸੈਕਟਰੀ ਹਾਂ ਤੇ ਮੈਂ ਪਹੁੰਚਿਆ। ਮੈਂ ਕਿਹਾ ਜੀ ਪਹਿਲਾਂ ਪੁੱਛਾਂ ਕੀ ਗੱਲ ਕੀ ਹੋਈ ਹੈ। ਉਹਨਾਂ ਨੇ ਜੀ ਕਿਰਪਾਨਾਂ ਨਾਲ ਲਹਿਰਾਉਂਦੇ ਹੋਏ ਹਮਲਾ ਕਰਤਾ ਜੀ। ਉਸ ਤੋਂ ਬਾਅਦ ਫਿਰ ਮੈਂ ਐਮਐਲਆਰ ਕਟਾਉਣ ਸਿਵਲ ਹਸਪੀਟਲ ਗਿਆ। ਉੱਥੇ ਜਾ ਕੇ ਪ੍ਰੋਪਰ ਸਰ ਮੈਂ ਦਿਖਾਇਆ ਵਾ, ਸਾਰਾ ਕੁਝ ਦੱਸਿਆ। I have elaborated everything to the doctor over there. ਉਹਨਾਂ ਨੇ ਪੂਰੀ ਗੱਲ ਕੀਤੀ ਹੈ, ਪਰ ਸਰ ਸੁਣਵਾਈ ਕੋਈ ਨਹੀਂ ਹੋ ਰਹੀ ਇਸ ਟਾਈਮ। ਮੇਰੇ ਸੱਟਾਂ ਵੱਜਣ ਕਾਰਨ ਮੈਂ ਬੜਾ ਅਨਕੰਫਰਟੇਬਲ ਹਾਂ।
ਹੁਣ ਤੁਸੀਂ ਇੱਥੇ ਪਹੁੰਚੇ ਹੋ, ਸੱਟਾਂ ਵੱਜੀਆਂ ਤਾਂ ਨਹੀਂ ਸੁਣਵਾਈ ਹੋ ਰਹੀ?
ਮੇਰੀ ਜੀ, ਮੈਂ ਪੰਜਾਬ ਪੁਲਿਸ ਦੇ ਵਿੱਚ, ਕਿਉਂਕਿ ਅਸੀਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਹੀ ਜੁੜੇ ਹੋਏ ਹਾਂ, ਇਹਨਾਂ ਦੇ ਨਾਲ ਸਾਡਾ ਰਾਬਤਾ ਹੁੰਦਾ। ਮੈਂ ਜੀ ਹਰ ਚੀਜ਼ ਕਰਦਾ ਹਾਂ, ਪਰ ਮੈਂ ਇਹ ਚੀਜ਼ ਸੋਚਦਾ ਪਿਆ ਕਿ ਮਾਨ ਸਰਕਾਰ ਦੇ ਵਿੱਚ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ, ਕੋਈ ਸਾਡੀ ਗੱਲਬਾਤ ਨਹੀਂ ਹੋ ਰਹੀ। ਤੁਸੀਂ ਇਹ ਦੇਖ ਲਓ, 4 ਤਰੀਕ ਨੂੰ ਰਾਤੀ ਹਮਲਾ ਹੋਇਆ। ਮੈਂ ਉੱਥੇ ਰੋਸ਼ਨ ਲਾਲ ਜੀ ਨੂੰ ਕਿਹਾ ਜੀ ਤੁਸੀਂ MLR ਲੈ ਆਓ, ਤੇ ਇੰਸਪੈਕਟਰ ਮਧੂਬਾਲਾ ਨੇ ਉਹਨਾਂ ਨੂੰ ਕਿਹਾ ਸਿਸਟਰ ਮੈਡਮ ਜੀ ਤੁਸੀਂ ਇਹ ਗੱਲ ਕਰੋ। ਕਹਿੰਦੇ ਜੀ ਮੈਂ 2 ਦਿਨ ਦੀ ਛੁੱਟੀ ਤੇ ਆ। ਰੋਸ਼ਨ ਲਾਲ ਜੀ ਕਹਿੰਦੇ ਮੈਂ ਨਹੀਂ ਗੱਲ ਕਰ ਸਕਦਾ, ਤੁਸੀਂ ਇੰਚਾਰਜ ਨਾਲ ਗੱਲ ਕਰੋ। ਅਸੀਂ ਇੰਚਾਰਜ ਨਾਲ ਗੱਲ ਕੀਤੀ ਹੈ ਜੀ। ਉਹ ਕਹਿੰਦੇ ਕਿ ਤੁਸੀਂ ਪਹਿਲੀ ਗੱਲ ਤਾਂ ਇਹ ਆ, ਮੈਨੂੰ ਇਹ ਹੈਰਾਨਗੀ ਹੋਈ ਹੈ ਸਰ ਕਿ ਕ੍ਰਿਮੀਨਲ ਕਿਸੇ ਦਾ ਪਿਓ ਕਦੋਂ ਤੋਂ ਬਣਨ ਲੱਗ ਗਿਆ, ਉਹ ਵੀ ਪੁਲਿਸ ਦਾ। ਇਹਨਾਂ ਦਾ ਸਰਦਾਰਾਂ ਦਾ ਜੀ ਅਵੈਧ ਰੇਤੇ ਦਾ ਕੰਮ ਹੈ ਜੀ, ਰੇਤੇ ਦੇ ਖਨਨ ਤੁਹਾਨੂੰ ਸੁਣਿਆ ਹੋਣਾ ਕੰਮ ਕਰਦੇ ਨੇ ਜੀ। ਇਹਨਾਂ ਦਾ ਪਤਾ ਨਹੀਂ ਮਹੀਨਾ ਜਾਂਦਾ ਹੈ, ਹਫਤਾ ਜਾਂਦਾ, ਮੈਨੂੰ ਕੁਛ ਨਹੀਂ ਪਤਾ। ਅਸੀਂ ਕੱਲ੍ਹ ਇਹ ਚੀਜ਼ ਇਹ ਔਨ ਰਿਕਾਰਡ ਆ ਜੀ, ਇਹ ਰਿਕਾਰਡਿੰਗ ਹੋਈ ਹੈ ਉਹਨਾਂ ਦੀ, ਇਹਨਾਂ ਨੇ ਰਿਕਾਰਡਿੰਗ ਕੀਤੀ ਹੈ ਜੀ ਗੱਲਬਾਤ ਕਰਦੇ ਹੋਏ ਦੀ ਕਿ ਅਸੀਂ ਉਹਨਾਂ ਨੂੰ ਕਿਹਾ ਇੰਚਾਰਜ ਸਾਹਿਬ ਨੂੰ ਕਿ ਸਰ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਕਿਰਪਾਨਾਂ ਮਾਰੀਆਂ ਤੇ ਤੁਸੀਂ MLR report ਲੈ ਆਓ।
ਕਿਸ ਚੀਜ਼ ਦੀ ਰਿਕਾਰਡਿੰਗ ਹੈ?
ਕਹਿੰਦੇ ਜੀ MLR ਦੀ ਲੋੜ ਹੀ ਨਹੀਂ ਇਹਨਾਂ ਦੇ, ਤੁਹਾਡੇ ਤਾਂ ਸੱਟਾਂ ਮਾਮੂਲੀ ਆ, ਉਹ ਮੇਰੇ ਪਿਓ ਨੇ, ਮੇਰੇ ਬਾਪੂ ਜੀ ਨੇ, ਉਹ ਇਦਾਂ ਦਾ ਕੰਮ ਨਹੀਂ ਕਰ ਸਕਦੇ। ਸਰ ਮੈਂ ਇਹ ਇੰਚਾਰਜ ਸੁਖਵਿੰਦਰ ਸਿੰਘ ਨੇ ਜੀ।
ਇਹ ਇੰਚਾਰਜ ਵੱਲੋਂ ਕਿਹਾ ਗਿਆ? ਤੁਹਾਡੇ ਕੋਲ ਰਿਕਾਰਡਿੰਗ ਹੈ ਇਸ ਚੀਜ਼ ਦੀ?
ਮੇਰੇ ਕੋਲ ਰਿਕਾਰਡਿੰਗ, ਮੈਂ ਪ੍ਰੋਪਰ ਇਹ ਰਿਕਾਰਡਿੰਗ ਜੀ ਕਮਿਸ਼ਨਰ ਸਾਹਿਬ ਨੂੰ।
ਜਾਂ ਬਿਨਾਂ MLR ਤੋਂ ਹੀ ਉਹਨਾਂ ਨੇ ਕਹਿਤਾ ਸੱਟਾਂ ਹੈ ਨਹੀਂ?
ਸਰ ਉਹਨਾਂ ਨੇ ਉਹਨਾਂ ਨੇ ਸੁਣਦੇ ਹੀ ਨਹੀਂ ਪਏ ਜੀ। ਉਹ ਉਹਨਾਂ ਨੂੰ ਇੰਨੀ ਦੇਰ ਹੋ ਗਈ, ਉਹ ਸੁਣਦੇ ਹੀ ਨਹੀਂ ਪਏ।
ਠੀਕ ਹੈ।
ਉਹ ਇਹੀ ਗੱਲ ਬਾਰ-ਬਾਰ ਕਹਿੰਦੇ ਕਿ ਕੋਈ ਗੱਲ ਨਹੀਂ, ਅਸੀਂ ਦੇਖ ਲਾਂਗੇ ਜੀ, ਕਾਰਵਾਈ ਕਰ ਦਾਂਗੇ, ਰੋਸ਼ਨ ਲਾਲ ਜੀ ਕਰ ਦੇਣਗੇ ਜੀ। ਉਸ ਤੋਂ ਬਾਅਦ ਕਹਿੰਦੇ ਜੀ ਉਹ ਸਾਡੇ ਬਾਪੂ ਨੇ, ਉਹ ਗਾਤਰਾਧਾਰੀ ਨੇ, ਉਹ ਨਸ਼ਾ ਕਰਦੇ ਹੀ ਨਹੀਂ, ਉਹ ਇਦਾਂ ਦਾ ਕੰਮ ਕਰ ਨਹੀਂ ਸਕਦੇ।
ਜਦੋਂ ਪੁਲਿਸ ਹੀ ਇੱਦਾਂ ਦੇ ਗੱਲਾਂ ਕਰੇਗੀ ਤੇ। ਛੋਟੀ।